ਇਹ ਜ਼ੁਬਾਨ ਹੈ ਨਾ, ਹੈਗਾ ਮਾਸ ਦਾ ਇੱਕ ਟੁਕੜਾ ਹੀ ਹੈ, ਚ ਹੱਡੀ ਕੋਈ ਨਹੀਂ, ਪਰ ਏਡੀ ਭੈੜੀ ਚੀਜ਼ ਹੈ, ਇਹਨੇ ਪਤਾ ਨਹੀਂ ਕਿੰਨੇ ਰਿਸ਼ਤੇ ਤੜਵਾ ਦਿੱਤੇ ਜ਼ੁਬਾਨ ਨੇ। ਸਤਿਗੁਰ ਨੇ ਤਾਂ ਬਾਣੀ ਚ ਆਖਿਆ ਸੀ, ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਇਹ ਜ਼ੁਬਾਨ ਹੈ ਨਾ, ਹੈਗਾ ਮਾਸ ਦਾ ਇੱਕ ਟੁਕੜਾ ਹੀ ਹੈ, ਚ ਹੱਡੀ ਕੋਈ ਨਹੀਂ, ਪਰ ਏਡੀ ਭੈੜੀ ਚੀਜ਼ ਹੈ, ਇਹਨੇ ਪਤਾ ਨਹੀਂ ਕਿੰਨੇ ਰਿਸ਼ਤੇ ਤੜਵਾ ਦਿੱਤੇ ਜ਼ੁਬਾਨ ਨੇ। ਸਤਿਗੁਰ ਨੇ ਤਾਂ ਬਾਣੀ ਚ ਆਖਿਆ ਸੀ, ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਇਹ ਜ਼ੁਬਾਨ ਹੈ ਨਾ, ਹੈਗਾ ਮਾਸ ਦਾ ਇੱਕ ਟੁਕੜਾ ਹੀ ਹੈ, ਚ ਹੱਡੀ ਕੋਈ ਨਹੀਂ, ਪਰ ਏਡੀ ਭੈੜੀ ਚੀਜ਼ ਹੈ, ਇਹਨੇ ਪਤਾ ਨਹੀਂ ਕਿੰਨੇ ਰਿਸ਼ਤੇ ਤੜਵਾ ਦਿੱਤੇ ਜ਼ੁਬਾਨ ਨੇ। ਸਤਿਗੁਰ ਨੇ ਤਾਂ ਬਾਣੀ ਚ ਆਖਿਆ ਸੀ, ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਇਹ ਜ਼ੁਬਾਨ ਹੈ ਨਾ, ਹੈਗਾ ਮਾਸ ਦਾ ਇੱਕ ਟੁਕੜਾ ਹੀ ਹੈ, ਚ ਹੱਡੀ ਕੋਈ ਨਹੀਂ, ਪਰ ਏਡੀ ਭੈੜੀ ਚੀਜ਼ ਹੈ, ਇਹਨੇ ਪਤਾ ਨਹੀਂ ਕਿੰਨੇ ਰਿਸ਼ਤੇ ਤੜਵਾ ਦਿੱਤੇ ਜ਼ੁਬਾਨ ਨੇ। ਸਤਿਗੁਰ ਨੇ ਤਾਂ ਬਾਣੀ ਚ ਆਖਿਆ ਸੀ, ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਇਹ ਜ਼ੁਬਾਨ ਹੈ ਨਾ, ਹੈਗਾ ਮਾਸ ਦਾ ਇੱਕ ਟੁਕੜਾ ਹੀ ਹੈ, ਚ ਹੱਡੀ ਕੋਈ ਨਹੀਂ, ਪਰ ਏਡੀ ਭੈੜੀ ਚੀਜ਼ ਹੈ, ਇਹਨੇ ਪਤਾ ਨਹੀਂ ਕਿੰਨੇ ਰਿਸ਼ਤੇ ਤੜਵਾ ਦਿੱਤੇ ਜ਼ੁਬਾਨ ਨੇ। ਸਤਿਗੁਰ ਨੇ।